ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਬਾਕੀ ਸਾਰਾ ਕੁਝ ਜਿੰਨਾ ਵੀ ਘਰੇ ਸੀਗਾ, ਬੈੱਡਾਂ ਦੀ ਜੋੜੀ ਸੀਗੀ, ਉਹ ਮੱਚ ਗਈ, ਟੀਵੀ, ਫਰਿੱਜ, ਕੂਲਰ, ਸਾਰਾ ਕੁਝ ਮੱਚ ਗਿਆ ਵੀਰ ਜੀ। ਇੱਧਰ ਪਿਆ ਸਮਾਨ ਰੱਖਿਆ ਜੀ ਮੱਚਿਆ ਹੈ। ਪਹਿਲਾਂ ਉਮੀਦ ਨਹੀਂ ਹੈਗੀ ਸੀਗੀ ਮੈਨੂੰ ਵੀ ਇਹ ਬਣ ਜੂਗਾ, ਕਿਉਂਕਿ ਮੈਂ ਤੇ ਮੇਰੇ ਬੱਚੇ ਨੇ ਸੰਗਤ ਨੂੰ ਬੇਨਤੀ ਕਰੀ ਸੀਗੀ ਜੀ ਵੀ ਬਣ ਜਾਵੇ ਜੀ।
ਅਸੀਂ ਆਪ ਸਭ ਨਾਲ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਸਾਂਝੀ ਕੀਤੀ ਸੀ। ਬਾਬਾ ਜੀ ਦੇ ਜਿਹੜਾ ਤੁਸੀਂ ਪਿੱਛੇ ਘਰ ਦੇਖ ਰਹੇ ਹੋ, ਉਸ ਵਕਤ ਕੋਈ ਇਹੋ ਜਿਹੀ ਅਣਹੋਣੀ ਵਾਪਰੀ ਸੀ ਕਿ ਉਦੋਂ ਬੱਚੇ ਸਕੂਲ ਗਏ ਹੋਏ ਸੀ ਤੇ ਪਿੱਛੇ ਘਰ ਨੂੰ ਅੱਗ ਪੈ ਗਈ ਸੀ। ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਜਦੋਂ ਘਰੇ ਆ ਕੇ ਦੇਖਿਆ ਤੇ ਬਾਬਾ ਜੀ ਕਹਿੰਦੇ ਵੀ ਮੇਰਾ ਹਿਰਦਾ ਸੀ ਰੋਇਆ। ਅਸੀਂ ਆਪ ਸਭ ਸੰਗਤ ਨਾਲ ਵੀਡੀਓ ਸਾਂਝੀ ਕੀਤੀ। ਆਪ ਸਭ ਸੰਗਤ ਨੇ ਇੰਨਾ ਕੁ ਜ਼ਿਆਦਾ ਸਹਿਯੋਗ ਕੀਤਾ ਕਿ ਅੱਜ ਜਿਹੜਾ ਤੁਸੀਂ ਪਿੱਛੇ ਮਕਾਨ ਦੇਖ ਰਹੇ ਹੋ ਨਾ, ਸਾਰਾ ਬਣ ਕੇ ਤਿਆਰ ਹੋ ਗਿਆ। ਅੰਦਰ ਕਮਰੇ ਵਧੀਆ ਬਣ ਗਏ ਆ। ਉਦੋਂ ਬੱਚਿਆਂ ਦੀਆਂ ਕਿਤਾਬਾਂ ਵੀ ਮੱਚ ਗਈਆਂ ਸਨ। ਅੱਜ ਬੱਚਿਆਂ ਨੇ, ਆਹ ਕਾਕਾ ਜੀ ਨੇ, ਇਹਨਾਂ ਦੇ ਵੀ 95 ਦੇ ਲਗਭਗ ਪਰਸੈਂਟ ਨੰਬਰ ਆਏ ਆ ਤੇ ਆ ਬੇਟੀ ਨੇ ਵੀ 8ਵੀਂ ਆ ਜਿਹੜੀ ਉਹ 95% ਚ ਪਾਸ ਕੀਤੀ ਹੈ। ਅਸੀਂ ਆਪ ਸਭ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਬਾਬਾ ਜੀ ਦੀ ਬਾਂਹ ਫੜੀ ਅਤੇ ਇੰਨਾ ਕੁ ਜ਼ਿਆਦਾ ਸਹਿਯੋਗ ਕੀਤਾ ਕਿ ਜਿਹੜਾ ਪਿੱਛੇ ਮਕਾਨ ਆ ਉਹ ਹੁਣ ਵਧੀਆ ਅਤੇ ਉੱਚਾ ਬਣ ਕੇ ਤਿਆਰ ਹੋ ਗਿਆ। ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ।